ਸੋ IVF ਤਕਨੀਕ ਦੇ ਜ਼ਰੀਏ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦਾ ਜਨਮ ਹੋਇਆ। ਹੁਣ ਸਰਕਾਰ ਅਤੇ ਵਿਭਾਗਾਂ ਦੇ ਵਿੱਚ ਸਵਾਲ ਜਵਾਬ ਹੋ ਰਹੇ ਨੇ, ਆਖਿਰ ਇਹ ਤਕਨੀਕ ਕੀ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਕਿ IVF ਦੇ ਦੁਆਰਾ ਬੱਚੇ ਦਾ ਜਨਮ ਹੁੰਦਾ ਹੈ। ਸੋ ਇਸੇ ਨੂੰ ਲੈ ਕੇ ਡਾਕਟਰ ਖਰਬੰਦਾ ਦੇ ਨਾਲ India News Punjab ਦੀ ਵਿਸ਼ੇਸ਼ ਗੱਲਬਾਤ ਹੋਈ ਹੈ, ਤੁਸੀਂ ਵੀ ਸੁਣੋ।
ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੇ ਜਨਮ ਦੇ ਨਾਲ ਹੀ ਬੇਸ਼ੱਕ ਪਰਿਵਾਰ ਨੂੰ ਖੁਸ਼ੀਆਂ ਮਿਲੀਆਂ, ਰਾਹਤ ਮਿਲੀ, ਫੈਨ ਨੂੰ ਵੀ ਇੱਕ ਵੱਡੀ ਰਾਹਤ ਮਿਲੀ, ਲੇਕਿਨ ਇਸੇ ਉਸਦੇ ਇਸੇ ਜਨਮ ਦੇ ਨਾਲ ਜੁੜੀ ਹੋਈ ਤਕਨੀਕ ਨੂੰ ਲੈ ਕੇ ਵਿਵਾਦ ਖੜੇ ਹੋ ਰਹੇ ਨੇ। ਕੀ ਤਕਨੀਕ ਹੈ, ਕੀ ਐਕਟ ਕਹਿੰਦਾ ਹੈ, ਇਸ ਸਾਰੀ ਇਹ ਸਾਰੀ ਗੱਲਬਾਤ ਜਿਹੜੀ ਹੈਗੀ ਹੈ ਅਸੀਂ ਡਾਕਟਰ ਐਚ ਕੇ ਖਰਬੰਦਾ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ, ਸ਼ੁਕਰੀਆ ਜੀ ਸਾਰਿਆਂ ਨੂੰ।
ਇਹ ਜਿਹੜੀ ਟੈਕਨੀਕ ਹੈ ਸਰ IVF, ਪਹਿਲਾਂ ਤਾਂ ਇਹ ਦੱਸੋ ਕਿ ਇਹਦੀ ਜ਼ਰੂਰਤ ਕੀ ਕਿਉਂ ਪੈਂਦੀ ਹੈ?
ਸਰ, ਇਦਾਂ ਇਹ ਸਾਡੀ ਜਿੱਦਾਂ ਜਿੱਦਾਂ ਅਸੀਂ ਮਾਡਰਨ ਹੁੰਦੇ ਜਾ ਰਹੇ ਹਾਂ, ਮੈਰਿਜ ਦੀ ਏਜ ਲੇਟ ਮੈਰਿਜ ਦੀ ਜਿਹੜੀ ਏਜ ਹੈ ਉਹ ਲੇਟ ਹੁੰਦੀ ਜਾ ਰਹੀ ਹੈ। ਸੋ ਜਿੰਨੀਆਂ ਵੀ ਪ੍ਰੈਗਨੈਂਸੀਜ਼ ਨੇ, ਆਮ ਤੌਰ ਤੇ ਤੀਹ ਸਾਲ ਤੇ ਮੈਰਿਜ ਹੁੰਦੀ ਹੈ ਤੇ ਪੰਜ ਸਾਲ ਤੋਂ ਬਾਅਦ ਬੱਚੇ ਦੀ ਪਲੈਨਿੰਗ ਸ਼ੁਰੂ ਕਰਦੇ ਨੇ ਲੋਕ। ਲੇਕਿਨ ਜਿਹੜਾ ਪਰਮਾਤਮਾ ਵੱਲੋਂ ਇਹ ਸਰੀਰ ਬਣਿਆ ਹੈ, ਤੇ ਇਹ ਚੌਦਾਂ ਸਾਲ ਤੋਂ ਵੈਸੇ ਤੇ ਮੈਂਸਸ ਸ਼ੁਰੂ ਹੋ ਜਾਂਦੇ ਨੇ ਬੱਚਿਆਂ ਦੇ, ਲੜਕੀਆਂ ਦੇ, ਲੇਕਿਨ ਸੰਵਿਧਾਨ ਦੇ ਅਕੋਰਡਿੰਗਲੀ ਅਠਾਰਾਂ ਸਾਲ ਤੋਂ ਬਾਅਦ ਕੋਈ ਵੀ ਮਾਂ ਬਣ ਸਕਦੀ ਹੈ। ਸੋ ਇਹ ਜਿੰਨੀ ਜਲਦੀ ਇਹਨੂੰ ਆਪਾਂ ਕਨਸੀਵ ਕਰ ਲਈਏ ਉਨਾ ਅੱਛਾ ਹੈ। ਹੌਲੀ ਹੌਲੀ ਦੇਖਿਆ ਜਾ ਰਿਹਾ ਹੈ, ਜਿੰਨੇ ਪੋਲਿਊਸ਼ਨ ਭਰੇ ਵਾਤਾਵਰਣ 'ਚ ਅਸੀਂ ਰਹਿ ਰਹੇ ਹਾਂ ਤੇ ਉਹਦੇ ਕਰਕੇ ਕਨਸੀਵ ਕਰਨਾ, ਇਨਫਰਟੀਲਿਟੀ ਦੀ ਸਮੱਸਿਆ ਬਹੁਤ ਵੱਧਦੀ ਜਾ ਰਹੀ ਹੈ। ਪੱਚੀ ਪਰਸੈਂਟ ਦੇ ਲਗਭਗ ਜਿੰਨੀਆਂ ਔਰਤਾਂ ਨੇ ਅੱਜਕੱਲ, ਉਹਨਾਂ ਨੂੰ ਮਾਂ ਬਣਨ 'ਚ ਡਿਫਿਕਲਟੀ ਮਹਿਸੂਸ ਹੋ ਰਹੀ ਹੈ। ਸੋ ਇਸ ਕਰਕੇ ਕੁਝ ਕੇਸ ਐਸੇ ਹੋ ਜਾਂਦੇ ਨੇ ਜਿਹਦੇ ਚਾਲੀ ਦੇ ਬਾਅਦ ਤੁਸੀਂ ਪਲਾਨ ਕਰਦੇ ਹੋ ਤੇ ਉਹਦੇ 'ਚ ਤਾਂ ਫਿਰ ਇਹ ਅਸਿਸਟੈਂਟ ਅਸਿਸਟਡ ਰੀਪਰੋਡਕਟਿਵ ਹੈ, ਇਹਦੇ 'ਚ ਮਦਦ ਲਈ ਜਾਂਦੀ ਹੈ ਆਰਟੀਫੀਸ਼ੀਅਲ ਤਰੀਕਿਆਂ ਦੀ। ਇਹੀ ਐਕਟ ਹੈ, ਅਸਿਸਟਡ ਰਿਪਰੋਡਕਟਿਵ ਟੈਕਨੋਲੋਜੀ ਦਾ ਰੈਗੂਲੇਸ਼ਨ ਐਕਟ ਹੈ, A R T।
ਜਿਹੜੀ ਟੈਕਨੀਕ ਹੈ ਸਰ, ਉਹਦਾ ਪ੍ਰੋਸੀਜਰ ਕੀ ਹੈ?
ਠੀਕ ਹੈ, ਇਹ ਟੈਕਨੀਕ ਹੈ ਜੀ I V F, in vitro fertilization. So vitro ਮਤਲਬ ਹੁੰਦਾ ਲੈਬ। ਸੋ ਜਿਹੜੀ ਫਰਟੀਲਾਈਜੇਸ਼ਨ ਪਰਮਾਤਮਾ ਵੱਲੋਂ ਹੋਣੀ ਸੀ, ਉਹ ਹੁੰਦੀ ਹੈ ਆਪਣਾ ਬੱਚੇਦਾਨੀ ਦੇ ਅੰਦਰ, ਲੇਕਿਨ ਇਹ ਓਵਰੀਜ਼ ਦੇ ਅੰਦਰ ਜਿੱਥੇ ਐਗ ਪ੍ਰੋਡਿਊਸ ਹੁੰਦੇ ਨੇ। ਇਹਦੇ 'ਚ ਕੀ ਕੀਤਾ ਜਾਂਦਾ ਹੈ? ਓਵਰੀ ਚੋਂ ਐਗ ਕੱਢ ਲਿਆ ਜਾਂਦਾ ਮਾਂ ਦੀ ਔਰ ਉਸ ਐਗ ਨੂੰ ਕੱਢ ਕੇ ਲੈਬ 'ਚ ਥੋੜਾ ਜਿਹਾ ਡਿਵੈਲਪ ਕਰਕੇ ਔਰ ਫਿਰ ਮੇਲ ਦਾ ਸਪਰਮ ਲੈ ਕੇ ਲੈਬ 'ਚ ਉਹਨਾਂ ਦੀ ਫਰਟੀਲਾਈਜੇਸ਼ਨ ਹੁੰਦੀ ਹੈ। ਉਹਨਾਂ ਦਾ ਆਪਸ 'ਚ ਮਿਲਾਪ ਲੈਬ 'ਚ ਹੁੰਦਾ। ਉਸ ਤੋਂ ਬਾਅਦ ਲੈਬ 'ਚ ਥੋੜੀ ਦੇਰ ਤੱਕ ਉਹਨੂੰ ਡਿਜ਼ਾਇਰਡ ਏਜ ਤੱਕ ਰੱਖ ਕੇ, ਜਦੋਂ ਸੇਫ ਲੱਗੇ ਵੀ ਹੁਣ ਭਰੂਣ ਠੀਕ ਬਣ ਗਿਆ, ਉਸ ਤੋਂ ਬਾਅਦ ਉਹਨੂੰ ਮਦਰ ਦੀ ਬੱਚੇਦਾਨੀ 'ਚ, ਵੂਮ 'ਚ ਟਰਾਂਸਫਰ ਕਰ ਦਿੱਤਾ ਜਾਂਦਾ ਹੈ। ਇਹ ਅਸਿਸਟਡ ਰੀਪਰੋਡਕਸ਼ਨ ਹੈ ਕਿਉਂਕਿ ਇਹਦੇ 'ਚ ਡਾਕਟਰਸ ਦੀ, ਮਸ਼ੀਨ ਦੀ ਔਰ ਬਾਹਰ ਕੈਮੀਕਲਸ ਦੀ ਕਈ ਸਾਰੇ ਇਸਤੇਮਾਲ ਹੁੰਦੇ ਨੇ, ਕਈ ਪ੍ਰੋਡਕਸ਼ਨਸ ਇਹਦੇ 'ਚ ਰੱਖੇ ਜਾਂਦੇ ਨੇ। ਐਗ ਨੂੰ ਫਰੀਜ਼ ਵੀ ਕੀਤਾ ਜਾ ਸਕਦਾ ਹੈ, ਇਦਾਂ ਹੀ ਸਪਰਮ ਬੈਂਕ 'ਚ ਸਪਰਮ ਵੀ ਰੱਖੇ ਜਾ ਸਕਦੇ ਨੇ। ਸੋ ਇਹ ਸਾਰਾ ਚੀਜ਼ਾਂ ਕਰਕੇ ਕਈ ਵਾਰੀ ਕੀ ਹੁੰਦਾ ਕਿ ਇੱਕ ਬੰਦੇ ਨੂੰ ਕੈਂਸਰ ਹੈ ਕਿਸੇ ਨੂੰ, ਹੁਣ ਕੈਂਸਰ ਦਾ ਇਲਾਜ ਕਰਾਉਣ ਤੋਂ ਪਹਿਲਾਂ ਉਹਨਾਂ ਦਾ ਐਗ ਫਰੀਜ਼ ਕਰਕੇ ਰੱਖ ਲਿਆ ਜਾਂਦਾ ਹੈ, ਮੇਲ ਸਪਰਮ ਕੱਢ ਕੇ ਰੱਖ ਲਏ ਜਾਂਦੇ ਨੇ ਉਸ ਤੋਂ, ਔਰ ਟ੍ਰੀਟਮੈਂਟ ਤੋਂ ਬਾਅਦ ਕਿਉਂਕਿ ਨਹੀਂ ਕੀਤਾ ਜਾ ਸਕਦਾ, ਕਈ ਦਵਾਈਆਂ ਦੇ ਸਾਈਡ ਇਫੈਕਟ ਹੁੰਦੇ ਨੇ। ਸੋ ਇਹਦਾ ਟੈਕਨੀਕਲੀ ਕਈ ਕਈ ਜਗ੍ਹਾ ਇਸਤੇਮਾਲ ਹੁੰਦਾ ਔਰ ਇਹ ਅੱਜ ਦਾ ਨਹੀਂ ਹੋ ਰਿਹਾ, ਬੜੇ ਸਾਲਾਂ ਦਾ ਹੋ ਰਿਹਾ, ਥੋੜਾ ਪਪੂਲਰ ਹੁਣ ਹੋਇਆ ਆ ਕੇ। ਔਰ ਇਸ ਕੇਸ 'ਚ ਜਿਹੜਾ ਪਾਰਟਿਕੂਲਰ ਅਸੀਂ ਕੇਸ ਦੀ ਗੱਲ ਕਰ ਰਹੇ ਹਾਂ, ਇਹਦੇ 'ਚ ਦੇਖੋ ਜਿਹੜਾ ਇਹ ਐਕਟ ਹੈ ਦੋ ਹਜ਼ਾਰ ਬਾਈ 'ਚ ਬਣਿਆ, ਇੱਕੀ 'ਚ ਬਣਿਆ ਸੀ, ਬਾਈ 'ਚ ਲਾਗੂ ਹੋ ਗਿਆ ਸੀ। ਤੇ ਬਾਈ 'ਚ ਜਿਹੜਾ A R T act Bharat ਸੰਵਿਧਾਨ ਦੇ ਅਕੋਰਡਿੰਗਲੀ ਲਾਗੂ ਹੋਇਆ, ਉਹਦੇ 'ਚ ਜਿਹੜੀ ਮੈਕਸਿਮਮ ਏਜ ਹੈ ਉਹ ਪੰਜਾਹ ਉਹਦੇ 'ਚ ਇਹ ਮੁਕਰਰ ਕੀਤੀ ਗਈ ਸੀ।
ਇਸੇ ਕਰਕੇ ਜਵਾਬ ਜਿਹੜਾ ਹੈਗਾ ਉਹ ਮੰਗਿਆ ਗਿਆ, ਕਿਉਂਕਿ ਚਰਨ ਕੌਰ ਦੀ ਜਿਹੜੀ ਏਜ ਹੈ ਉਹ ਅਠਵੰਜਾ ਹੈ।
ਜੀ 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 ਬਿਲਕੁਲ ਇਸੀ ਕਰਕੇ ਮੰਗਿਆ ਗਿਆ ਕਿਉਂਕਿ ਇਹ ਭਾਰਤ ਦਾ ਸੰਵਿਧਾਨ ਹੈ, ਤਾਂ ਸੰਵਿਧਾਨ ਦਾ ਪਾਲਨ ਤਾਂ ਦੇਸ਼ ਦੇ ਨਾਗਰਿਕ ਨੂੰ ਕਰਨਾ ਹੀ ਪਏਗਾ। ਲੇਕਿਨ ਚਲੋ ਜੋ ਹੋਇਆ ਇਹ ਸਰਕਾਰ ਜਾਣੇ ਔਰ ਪਰਿਵਾਰ ਜਾਣੇ, ਲੇਕਿਨ ਜੋ ਅੱਗੇ ਦੀ ਮੈਸੇਜ ਹੈ ਉਹ ਇਹ ਹੈ ਕਿ ਜਿੰਨੀ ਜਲਦੀ ਤੁਸੀਂ ਜੇ ਬੱਚਾ ਪਲਾਨ ਕਰ ਰਹੇ ਹੋ, ਇੱਕ ਜਨਰਲ ਲੋਕਾਂ ਨੂੰ ਇਹ ਤੋਂ ਸਬਕ ਲੈਣਾ ਚਾਹੀਦਾ ਕਿ ਉਹਨੂੰ ਜਲਦੀ ਕਰੋ। ਤੁਸੀਂ ਮੈਰਿਜ ਦੀ ਏਜ ਵੀ ਵੀਹ, ਬਾਈ, ਪੱਚੀ ਸਾਲ ਦੀ ਉਮਰ 'ਚ ਮੈਰਿਜ ਕਰ ਲੈਣੀ ਚਾਹੀਦੀ ਹੈ ਔਰ ਤੀਹ ਤੋਂ ਪਹਿਲਾਂ ਬੱਚਾ ਕਰ ਲੈਣਾ ਚਾਹੀਦਾ ਹੈ।
ਡਾਕਟਰ ਸਾਹਿਬ, ਜਿਹੜੇ ਪੈਰਾਮੀਟਰਸ ਨੇ ਕੀ ਖਾਸ ਤੌਰ ਤੇ ਜਿਹੜਾ ਏਜ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਕਿ ਵੀਹ ਤੋਂ ਜਿਹੜਾ ਹੈਗਾ ਉਹ ਪੰਜਾਹ ਤੱਕ ਦੀ ਏਜ ਜਿਹੜੀ ਹੈਗੀ ਹੈ ਉਹ ਇਹਦੇ ਅਧੀਨ ਆਉਂਦੀ ਹੈ, ਕੀ ਜਿਹੜੇ ਭਾਰਤ ਤੋਂ ਬਾਹਰ ਜਿਹੜੇ ਦੇਸ਼ ਨੇ, ਠੀਕ ਹੈ, ਉਹਨਾਂ ਦੇ ਵਿੱਚ ਅਲੱਗ-ਅਲੱਗ ਪੈਰਾਮੀਟਰਸ ਹੋਣਗੇ ਖਾਸ ਤੌਰ ਤੇ ਏਜ ਨੂੰ ਲੈ ਕੇ ਸਰ?
ਬਿਲਕੁਲ, ਹਰ ਦੇਖੋ ਗੱਲ ਇਹ ਹੈ, ਪੈਂਤੀ ਪਲੱਸ ਕੋਈ ਵੀ ਪ੍ਰੈਗਨੈਂਸੀ ਹਾਈ ਰਿਸਕ ਮੰਨੀ ਜਾਂਦੀ ਹੈ। ਨਾਰਮਲ ਨਾਰਮਲ ਹਾਈ ਰਿਸਕ ਹੈ ਤੇ ਅਸਿਸਟਡ ਤਾਂ ਹੋਰ ਹਾਈ ਰਿਸਕ ਹੈ। ਔਰ ਦੇਖੋ ਯੂ ਐਸ 'ਚ ਬਿਲਕੁਲ ਕੁਝ ਸਟੇਟਾਂ 'ਚ ਇਹਦੇ ਬਾਰੇ ਇੰਨੇ ਜ਼ਿਆਦਾ ਸਟ੍ਰਿਕਟ ਐਕਟ ਆਇਆ ਕਿ ਪਿਛਲੇ, ਔਰ ਇੰਡੀਆ 'ਚ ਵੀ ਇਸ ਐਕਟ ਦਾ ਵਿਰੋਧ ਹੋ ਚੁੱਕਿਆ ਡਾਕਟਰਾਂ ਵੱਲੋਂ। ਜਿਹੜੀ ਸੁਸਾਇਟੀ ਆਈਵੀਐਫ ਨੈਸ਼ਨਲ ਸੁਸਾਇਟੀ ਬਣੀ ਹੋਈ ਹੈ ਡਾਕਟਰਸ ਦੀ, ਪ੍ਰੈਕਟਿਸਿੰਗ ਡਾਕਟਰਸ ਦੀ, ਉਹਨਾਂ ਨੇ ਪਿਛਲੇ ਸਾਲ ਇਹਦੇ ਵਿਰੋਧ 'ਚ ਪੂਰੇ ਨੈਸ਼ਨਲ, ਪੂਰੇ ਦੇਸ਼ 'ਚ ਉਹਨਾਂ ਨੇ ਐਕਟ ਦਾ ਵਿਰੋਧ ਕੀਤਾ, ਰੋਸ ਪ੍ਰਦਰਸ਼ਨ ਵੀ ਹੋਏ ਸੀ ਡਾਕਟਰਾਂ ਵੱਲੋਂ।
ਕਿਹੜੀ ਗੱਲੋਂ ਵਿਰੋਧ ਸੀ ਸਰ?
ਉਹ ਸਰ ਇਹਦੇ 'ਚ ਨਾ ਟੈਕਨੋਲੋਜੀ ਇੰਨੀ ਸਖਤ ਬਣਾ ਦਿੱਤੀ ਹੈ, ਇਹਦੇ ਨੋਰਮਸ ਬੜੇ ਵਧਾ ਦਿੱਤੇ ਆ, ਇਹਦੀ ਬੇਸਿਕ ਨੈਸੈਸਿਟੀ ਬਹੁਤ ਵਧਾਤੀ ਹੈ, ਉਹ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਕੋਈ ਵੀ ਇੱਕ ਸਟੈਂਡਰਡ ਦਾ, ਜੇ ਭਾਰਤ ਸਰਕਾਰ ਦੇ ਅਕੋਰਡਿੰਗਲੀ ਆਈਵੀਐਫ ਦਾ ਇੱਕ ਕਲੀਨਿਕ ਸੈਟਅਪ, ਇੱਕ ਸੈਂਟਰ ਸੈਟਅਪ ਕਰਨ ਲਈ ਕਰੋੜਾਂ ਰੁਪਏ ਦਾ ਖਰਚਾ ਚਾਹੀਦਾ।
ਜੀ ਤਾਂ ਵਿਵਾਦ ਇੱਕ ਤਰਫ ਨੇ, ਪਰੰਤੂ ਜਿਹੜੀ ਟੈਕਨੀਕ ਹੈ ਜਾਂ ਫਿਰ ਜਿਹੜਾ ਐਕਟ ਹੈ ਜਾਂ ਕਾਨੂੰਨ ਹੈ ਉਹ ਇੱਕ ਤਰਫ ਹੈ। ਵੀਡੀਓ ਜਰਨਲਿਸਟ ਅਮਿਤ ਦੇ ਨਾਲ ਕੁਲਵੀਰ ਦੀਵਾਰ, India News, ਚੰਡੀਗੜ੍ਹ।
ਸੋ ਖਬਰਾਂ 'ਚ।